ਇਸ ਵਕਤ ਦੀ ਦੁਖਦਾਈ ਖਬਰ ਜ਼ਿਲ੍ਹਾ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਧਵਾ ਮਾਂ ਦੀਆਂ ਖੁਸ਼ੀਆਂ ਪਲਾਂ ਵਿੱਚ ਹੀ ਸਵਾਹ ਹੋ ਗਈਆਂ ਨੇ। ਧੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਘਰ ਵਿੱਚ ਅਚਾਨਕ ਅੱਗ ਲੱਗਣ ਕਾਰਨ ਸਾਰਾ ਸਮਾਨ ਅਤੇ ਨਕਦੀ ਸੜ ਕੇ ਸਵਾਹ ਹੋ ਗਿਆ, ਜਿਸ ਨਾਲ ਪੂਰਾ ਪਰਿਵਾਰ ਸਦਮੇ ਵਿੱਚ ਹੈ। ਇਹ ਮਾਮਲਾ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਖੇਓਵਾਲੀ ਬੋਦਲਾ ਦਾ ਹੈ, ਜਿੱਥੇ ਵਿਧਵਾ ਔਰਤ ਰਾਣੋ ਬਾਈ, ਪਤਨੀ ਮਰਹੂਮ ਅਮਰੀਕ ਸਿੰਘ, ਆਪਣੇ ਪਰਿਵਾਰ ਸਮੇਤ ਰਹਿੰਦੇ ਸੀ। ਰਾਣੋ ਬਾਈ ਵੱਲੋਂ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਵਿਆਹ ਪੱਕਾ ਕਰਨ ਲਈ ਅੱਜ ਰਿਸ਼ਤੇਦਾਰਾਂ ਦੇ ਘਰ ਆਉਣ ਦੀ ਤਿਆਰੀ ਚੱਲ ਰਹੀ ਸੀ। ਘਰ ਵਿੱਚ ਵਿਆਹ ਨਾਲ ਸੰਬੰਧਿਤ ਸਮਾਨ, ਕੱਪੜੇ ਅਤੇ ਨਕਦੀ ਸੰਭਾਲ ਕੇ ਰੱਖੀ ਹੋਈ ਸੀ, ਪਰ ਬੀਤੀ ਦੇਰ ਰਾਤ ਇੱਕ ਵੱਡਾ ਭਾਣਾ ਵਰਤ ਗਿਆ। ਜਾਣਕਾਰੀ ਮੁਤਾਬਕ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅਚਾਨਕ ਘਰ ਵਿੱਚ ਅੱਗ ਲੱਗ ਗਈ। ਉਸ ਸਮੇਂ ਰਾਣੋ ਬਾਈ ਘਰ ਤੋਂ ਕੁਝ ਦੂਰ ਗੁਆਂਢੀਆਂ ਨੂੰ ਕਿਸੇ ਕੰਮ ਬਾਰੇ ਦੱਸਣ ਗਈ ਹੋਈ ਸੀ। ਜਦੋਂ ਵਾਪਸ ਆ ਕੇ ਅੱਗ ਦੀਆਂ ਲਪਟਾਂ ਦੇਖੀਆਂ ਤਾਂ ਉਸਦੇ ਹੋਸ਼ ਉੱਡ ਗਏ। ਅੱਗ ਦੀਆਂ ਲਪਟਾਂ ਦੇਖ ਕੇ ਪਿੰਡ ਵਾਸੀ ਤੁਰੰਤ ਮੌਕੇ ਤੇ ਪਹੁੰਚੇ ਅਤੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਦੋਂ ਤੱਕ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਸੀ। ਘਰ ਦੇ ਮੰਜੇ, ਬਿਸਤਰੇ, ਕੱਪੜੇ, ਪੱਖੇ, ਫਰਿੱਜ, ਵਾਸ਼ਿੰਗ ਮਸ਼ੀਨ ਸਮੇਤ ਹਰ ਇੱਕ ਜ਼ਰੂਰੀ ਸਮਾਨ ਅੱਗ ਦੀ ਭੇਟ ਚੜ੍ਹ ਗਿਆ ਸੀ। ਸਭ ਤੋਂ ਦੁਖਦਾਈ ਗੱਲ ਤਾਂ ਇਹ ਹੈ ਕਿ ਰਾਣੋ ਬਾਈ ਵੱਲੋਂ ਆਪਣੀ ਧੀ ਦੇ ਵਿਆਹ ਲਈ ਜੋ ਸਮਾਨ ਬੜੀ ਮਿਹਨਤ ਨਾਲ ਇਕੱਠਾ ਕੀਤਾ ਗਿਆ ਸੀ, ਉਹ ਵੀ ਅੱਗ ਵਿੱਚ ਸੜ ਗਿਆ ਸੀ। ਵਿਆਹ ਲਈ ਰੱਖੀ ਹੋਈ ਲਗਭਗ 1 ਲੱਖ ਰੁਪਏ ਦੀ ਨਕਦੀ ਵੀ ਅੱਗ ਦੀ ਲਪੇਟ ਵਿੱਚ ਆ ਕੇ ਸੜ ਕੇ ਸਵਾਹ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਰਾਣੋ ਬਾਈ ਨੇ ਭਰੇ ਮਨ ਨਾਲ ਦੱਸਿਆ ਹੈ ਕਿ ਉਸਨੇ ਸਾਲਾਂ ਦੀ ਮਿਹਨਤ ਨਾਲ ਆਪਣੀ ਧੀ ਦੇ ਵਿਆਹ ਲਈ ਜੋ ਕੁਝ ਵੀ ਜੋੜਿਆ ਸੀ, ਅੱਜ ਸਭ ਕੁਝ ਖਤਮ ਹੋ ਗਿਆ। ਉਸਨੇ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਕੋਲ ਅਪੀਲ ਕੀਤੀ ਹੈ ਕਿ ਇਸ ਮੁਸ਼ਕਲ ਵੇਲੇ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੀ ਧੀ ਦਾ ਵਿਆਹ ਕਰ ਸਕੇ ਅਤੇ ਆਪਣੇ ਪਰਿਵਾਰ ਨੂੰ ਦੁਬਾਰਾ ਸੁਧਾਰਨ ਜੀਵਨ ਦੇ ਸਕੇ। ਫਿਲਹਾਲ ਇਹ ਘਟਨਾ ਪੂਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਅਤੇ ਪਿੰਡ ਵਾਸੀ ਵੀ ਇਸ ਪੀੜਤ ਪਰਿਵਾਰ ਦੀ ਮਦਦ ਲਈ ਅੱਗੇ ਆਉਣ ਦੀ ਗੱਲ ਕਰ ਰਹੇ ਨੇ।
ਬਾਤ ਹੋਈ ਆ ਸਾਰੀ?
ਇਹ ਸਰ ਸਰਕਟ ਸ਼ਾਰਟ ਹੋਇਆ ਜੀ, ਉਹਦੇ ਕਾਰਨ ਜਿਹੜਾ ਹਾਦਸਾ ਵਾਪਰਿਆ।
ਪਿੰਡ ਤੇ ਜਗ੍ਹਾ ਤੇ ਘਰ ਦੇ ਮਾਲਕ ਦਾ ਨਾਂ?
ਹਾਂਜੀ, ਪਿੰਡ ਚੱਕ ਖਿਓ ਵਾਲੀ ਹੈ ਜੀ।
ਹਾਂਜੀ।
ਡਿਸਟ੍ਰਿਕਟ ਫਾਜ਼ਿਲਕਾ, ਬਲਾਕ ਅਰਨੀ ਵਾਲਾ ਸ਼ੇਖ ਸੁਬਾਨ। ਔਰ ਮੈਂ ਇੱਥੋਂ ਸਾਬਕਾ ਸਰਪੰਚ ਹਾਂ ਜੀ, ਨਾਲ ਹੀ ਮੇਰੇ ਗਵਾਂਢ ਘਰ, ਇੱਕ ਦੋ ਘਰ ਛੱਡ ਕੇ ਘਰ ਹੈ ਜੀ। ਸਾਨੂੰ ਉਦੋਂ ਪਤਾ ਲੱਗਿਆ ਜਦੋਂ ਇਹ ਲਾਟਾਂ ਨਿਕਲ ਰਹੀਆਂ ਸਨ, ਮੁਹੱਲੇ ਦੇ ਲੋਕ, ਸਾਰੇ ਪਿੰਡ ਦੇ ਲੋਕ ਭੱਜੇ, ਪਰ ਉਦੋਂ ਤੱਕ ਇਹ ਸਾਰਾ ਜਿਹੜਾ ਸਮਾਨ ਸੀ ਸੜ ਕੇ ਸੁਆਹ ਹੋ ਚੁੱਕਿਆ ਸੀ, ਕੁਛ ਨਹੀਂ ਬਚਿਆ ਜੀ। ਕਿਉਂਕਿ ਲੜਕੀ ਦੀ ਸ਼ਾਦੀ ਰੱਖੀ ਹੋਈ ਸੀ। ਅੱਜ ਪਰਿਵਾਰ ਨੇ, ਲੜਕੇ ਵਾਲੇ ਪਰਿਵਾਰ ਨੇ ਆਉਣਾ ਸੀ ਵਿਆਹ ਪੱਕਾ ਕਰਨ ਵਾਸਤੇ।
ਉਹਦੇ ਲਈ ਇਹ ਘਰਾਂ ਦੇ ਵਿੱਚ ਗਏ ਸਨ, ਘਰਾਂ ਦੇ ਵਿੱਚ ਕਹਿਣ ਵੀ ਸਵੇਰੇ ਸਾਡੇ ਘਰ ਪਰਿਵਾਰ ਨੇ ਆਉਣਾ ਹੈ ਤੇ ਲੜਕੀ ਦੇ ਵਿਆਹ ਪੱਕਾ ਕਰਨਾ ਹੈ। ਪਰ ਆਹ ਨਹੀਂ ਸੀ ਪਤਾ ਵੀ ਆਹ ਘਟਨਾ ਵਾਪਰ ਜਾਣੀ ਹੈ, ਜਿਹਦੇ ਕਰਕੇ ਸਾਰਾ ਜਿਹੜਾ ਕੁੜੀ ਦਾ ਦਾਜ ਦਾ ਸਮਾਨ ਸੀ ਜਾਂ ਇਹਨਾਂ ਦੇ ਘਰ ਵਿੱਚ ਜਿੰਨਾ ਵੀ ਸਮਾਨ ਵਰਤਦੇ ਸਨ, ਸਾਰਾ ਸੜ ਕੇ ਸੁਆਹ ਹੋ ਗਿਆ ਜੀ। ਜਿਹੜੇ ਪੱਖੇ ਨਾ, ਪੱਖੇ ਵੀ ਸੜ ਕੇ, ਲੋਹੇ ਦੇ ਪੱਖੇ, ਉਹ ਵੀ ਰਬੜ ਬਣ ਗਏ ਜੀ।
ਮੰਜੇ ਵੀ ਦੱਸ ਰਹੇ ਆ?
ਹਾਂਜੀ।
ਹੋਰ ਨਗਦੀ ਵੀ ਆ?
ਮੰਜਾ, ਬੈੱਡ, ਫਰਿੱਜ, ਪੱਖੇ, ਦਰਵਾਜ਼ੇ ਵੇਖ ਲਓ ਤੁਸੀਂ, ਰੋਸ਼ਨਦਾਨ ਤੱਕ ਐ ਲਾਟਾਂ ਨਿਕਲਦੀਆਂ ਸਨ ਪਿੰਡ ਦੇ ਵਿੱਚ, ਐ ਪੂਰਾ ਲੱਗਦਾ ਸੀ ਵੀ ਅੱਗ ਲੱਗ ਗਈ ਹੈ। ਪਰ ਪਿੰਡ ਨੇ ਜਦੋਂ ਤੱਕ ਪਹੁੰਚਿਆ ਤੇ ਉਦੋਂ ਸੜ ਕੇ ਸੁਆਹ ਹੋ ਚੁੱਕਿਆ ਸਾਰਾ ਕੁਝ, ਕੁਝ ਨਹੀਂ ਬਚਿਆ।
ਨਗਦੀ ਵੀ ਹੈ ਜੀ?
ਹਾਂਜੀ, ਨਗਦੀ ਲੱਖ ਰੁਪਇਆ, ਕਿਉਂਕਿ ਲੜਕੀ ਦਾ ਵਿਆਹ ਰੱਖਿਆ ਸੀ ਜੀ।
ਪਰਿਵਾਰ 'ਚ ਮੰਨ ਲਓ ਕੌਣ ਕੌਣ ਨੇ ਜੀ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੇ ਲੜਕੀ ਦਾ ਫਾਦਰ ਦੀ ਡੈਥ ਹੋਈ ਹੋਈ ਜੀ। ਉਹਨੂੰ ਲਗਭਗ 5-6 ਸਾਲ ਹੋ ਗਏ ਆ। ਤਿੰਨ ਲੜਕੀਆਂ, ਇੱਕ ਲੜਕਾ ਹੈ।
ਇਹ ਰਾਣੋ ਬਾਈ ਵਿਚਾਰੀ ਪਰਿਵਾਰ ਦਾ ਪਾਲਣ
ਹਾਂਜੀ, ਵਿਧਵਾ, ਪਰਿਵਾਰ ਦੀ ਵੱਡੀ ਹੈ, ਵਿਧਵਾ ਹੈ। ਤਿੰਨ ਲੜਕੀਆਂ ਤੇ ਇੱਕ ਲੜਕਾ ਹੈ। ਹਾਂਜੀ।
ਚਲੋ, ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਕੀ
ਮੈਂ ਬੇਨਤੀ ਕਰਦਾ ਸਮਾਜ ਸੇਵੀ ਵੀਰਾਂ ਨੂੰ ਬੇਨਤੀ, ਸਮਾਜ ਸੇਵੀ ਸੰਸਥਾ ਨੂੰ ਮੈਂ ਬੇਨਤੀ ਕਰਦਾ ਵੀ ਇਹ ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਆ ਕੇ ਬਾਂਹ ਫੜੋ ਔਰ ਪ੍ਰਸ਼ਾਸਨ ਅੱਗੇ ਵੀ ਮੇਰੀ ਬੇਨਤੀ ਹੈ ਜੀ, ਇਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਜੋ ਲੜਕੀ ਦਾ ਜਿਹੜਾ ਵਿਆਹ ਰੱਖਿਆ ਉਹ ਇੱਕ ਚੰਗੇ ਤਰੀਕੇ ਦੇ ਨਾਲ ਜਿੰਨਾ ਵੀ ਹੋ ਸਕੇ ਤੋਂ ਕਰੀਏ। ਪਿੰਡ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿਹੜਾ ਸਮਾਨ, ਕਿਉਂਕਿ ਹੁਣ ਇਕੱਲਾ ਲੜਕੀ ਦਾ ਵਿਆਹ ਹੀ ਨਹੀਂ, ਇਹਨਾਂ ਦਾ ਘਰ ਦਾ ਜਿਹੜਾ ਘਰ ਵਿੱਚ ਰਹਿਣ ਵਾਸਤੇ ਕੁਝ ਨਹੀਂ ਬਚਿਆ ਜੀ। ਇਕੱਲੇ ਕਮਰੇ ਹੀ ਬਚੇ ਆ, ਇਹਨਾਂ ਦੇ ਮੰਜੇ ਵੀ ਨਹੀਂ ਬਚੇ, ਮੰਜੇ ਵੀ ਸੜ ਚੁੱਕੇ ਆ। ਜਿਹੜੇ ਤਨ ਤੇ ਕੱਪੜੇ ਪਾਏ, ਬਸ ਕੱਪੜੇ ਹੀ ਬਚੇ ਆ, ਬਾਕੀ ਕੱਪੜੇ ਵੀ ਸੜ ਕੇ ਸਾਰੇ ਸੁਆਹ ਹੋ ਗਏ।
ਤੇ ਇੱਕ ਇਹਨਾਂ ਦਾ ਨੰਬਰ ਦੱਸ ਦਿਓ ਜੇ ਕੋਈ ਸੰਪਰਕ ਕਰਕੇ ਮਦਦ ਦੇ ਲਈ ਆਵੇ ਤਾਂ।
ਹਾਂਜੀ, ਨੰਬਰ ਇਹਨਾਂ ਦਾ, ਲੜਕੀ ਦਾ ਨੰਬਰ, ਜਿਸ ਲੜਕੀ ਦੀ ਸ਼ਾਦੀ ਹੈ ਜੀ, ਉਹ ਲੜਕੀ ਦਾ ਨੰਬਰ ਹੈ ਜੀ 6280976432। ਦੁਬਾਰਾ ਮੈਂ ਫਿਰ ਰਿਪੀਟ ਕਰਦਾ, 6280976432। ਲੜਕੀ ਦਾ ਨਾਮ ਹੈ ਗੁਰਨਾਮ ਕੌਰ, ਜਿਹਦਾ ਵਿਆਹ ਰੱਖਿਆ ਜੀ। ਇਹ ਪਰਿਵਾਰ ਦਾ ਕੰਟੈਕਟ ਨੰਬਰ ਹੈ, ਗੂਗਲ ਪੇ ਨੰਬਰ, ਇਸ ਨੰਬਰ ਤੇ ਗੂਗਲ ਪੇ ਚੱਲਦਾ ਹੈ। ਮੈਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ, ਇਸ ਨੰਬਰ ਤੇ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।